ਭਾਵੇਂ ਉਹ ਰਸੋਈ ਦੇ ਵਿੱਚ ਹੀ ਕੋਈ ਕਾਰਜ ਕਰਦੀਆਂ ਵਾ, ਰੋਟੀ ਪਾਣੀ, ਅੰਨ ਪਾਣੀ ਬਣਾਉਂਦੀਆਂ, ਦਾਲ ਸਬਜ਼ੀ ਬਣਾਉਂਦੀਆਂ, ਤੇ ਮੈਂ ਦੇਖਿਆ ਬਹੁਤ ਸਾਰੀਆਂ ਸਾਡੀਆਂ ਭੈਣਾਂ ਉਹ ਕੀਰਤਨ ਗੁਰਬਾਣੀ ਸੁਣਦੀਆਂ। ਉਹ ਕਿਤੇ ਦਸ ਮਿੰਟ ਬੈਠੀਆਂ ਵਾ, ਫਰੀ ਆ, ਤਾਂ ਵੀ ਬਹੁਤ ਸਾਰੀਆਂ ਇਦਾਂ ਦੀਆਂ ਰੂਹਾਂ ਵਾ, ਪਵਿੱਤਰ ਰੂਹਾਂ ਵਾ, ਬਹੁਤ ਸਾਰੇ ਨੌਜਵਾਨ ਵੀਰ ਆ, ਬਜ਼ੁਰਗ ਆ, ਉਹ ਕਿਸੇ ਨਾ ਕਿਸੇ ਜਿਹੜਾ ਵੀ ਉਹਨਾਂ ਨੂੰ ਚੰਗਾ ਲੱਗਦਾ ਉਹ ਮਹਾਂਪੁਰਸ਼ ਦੀ ਬਾਣੀ ਸੁਣਦੇ ਆ, ਉਹ ਕੋਈ ਨਾ ਕੋਈ ਕਥਾ ਸੁਣਦੇ ਆ, ਕੋਈ ਕੀਰਤਨ ਸੁਣਦੇ ਆ, ਜਿਹੜੀ ਵੀ ਉਹਨਾਂ ਦੇ ਮਨ ਨੂੰ ਗੱਲ ਚੰਗੀ ਲੱਗਦੀ ਸੁਣਦੇ ਆ। ਪਰ ਮਸਲਾ ਸੰਗਤ ਜੀ ਇਹ ਆ ਕਿ ਜੇ ਅਸੀਂ ਬਾਣੀ ਸੁਣਦੇ ਆ ਤੇ ਤਬਦੀਲੀ ਕਿੰਨੀ ਕੁ ਆਈ ਆ ਸਾਡੇ ਵਿੱਚ। ਮਸਲਾ ਆਪਣੀ ਜ਼ਿੰਦਗੀ ਦੇ ਵਿੱਚ ਤਬਦੀਲੀ ਦਾ ਵਾ। ਤੇ ਜੇ ਮਹਾਂਪੁਰਸ਼ਾਂ ਨੇ ਸਾਨੂੰ ਉਹ ਸਤਿਗੁਰ ਨੇ ਇਹ ਜੀਵਨ ਬਖਸ਼ਿਆ ਵਾ, ਤੇ ਜੇ ਜੀਵਨ ਦੇ ਵਿੱਚ ਆਨੰਦ ਨਹੀਂ ਆਇਆ, ਖੁਸ਼ੀ ਨਹੀਂ ਆਈ, ਖੇੜਾ ਨਹੀਂ ਆਇਆ, ਜੇ ਜੀਵਨ ਦੇ ਵਿੱਚ ਆਨੰਦ ਨਾ ਹੋਵੇ, ਕੋਈ ਰਾਸੀ ਨਾ ਹੋਵੇ ਇਹ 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 ਮਨੁੱਖਾ ਜੀਵਨ ਦੇ ਵਿੱਚ, ਜੇ ਖੇੜਾ ਹੀ ਨਾ ਹੋਵੇ ਇਸ ਮਨੁੱਖਾ ਜੀਵਨ ਦੇ ਵਿੱਚ ਆ, ਤੇ ਫਿਰ ਮੈਂ ਕਹਿੰਦਾ ਅਸੀਂ ਪ੍ਰਮਾਤਮਾ ਦੀ ਬਾਣੀ ਕਹਿੰਦੀ ਆ, ਜੇ ਇਨਸਾਨ ਕਹਿੰਦੇ ਕਿ ਪਸ਼ੂ ਦੇ ਬਰਾਬਰ ਆ, ਜੇ ਮਨੁੱਖਾ ਜੀਵਨ ਦੇ ਵਿੱਚ ਆ ਕੇ ਵੀ ਇਨਸਾਨ ਨੇ ਕੋਈ ਇਨਸਾਨ, ਕਿਉਂਕਿ ਪ੍ਰਮਾਤਮਾ ਦੀ ਬਾਣੀ ਕਹਿੰਦੀ, ਮੈਂ ਕੋਲੋਂ ਨਹੀਂ ਕਹਿੰਦੇ ਕਿ ਬੰਦੇ ਨੂੰ ਕਿਹਾ ਵਾ ਸਤਿਗੁਰੂ ਜੀ, ਇਨਸਾਨ ਨੂੰ ਕਹਿੰਦੇ ਨੇ ਕਿ ਬੰਦਿਆਂ ਬੰਦਿਆਂ ਵਾਲੇ ਕੰਮ ਕਰ। ਤੇ ਜੇ ਸਤਿਗੁਰੂ ਜੀ ਪਸ਼ੂ ਨੂੰ ਨਹੀਂ ਕਹਿੰਦੇ ਕਿ ਪਸ਼ੂਆਂ ਵਾਲੇ ਕੰਮ ਕਰ। ਕਦੀ ਮਹਾਰਾਜ ਨੇ ਸਤਿਗੁਰੂ ਦੀ ਬਾਣੀ ਆਪਾਂ ਪੜ੍ਹਦੇ ਆ, ਸੁਣਦੇ ਆ, ਮਹਾਂਪੁਰਸ਼ ਜੀ ਸਾਡੇ ਸਤਿਗੁਰੂ ਜੀ ਜਿੰਨੇ ਵੀ ਬਹੁਤ ਸਾਰੇ ਮਹਾਂਪੁਰਸ਼ ਆ, ਕੀਰਤਨੀ ਜਥੇ ਵਾਲੇ ਆ, ਬਹੁਤ ਸਾਰੇ ਪ੍ਰਚਾਰਕ ਆ, ਉਹ ਕਦੀ ਪਸ਼ੂ ਨੂੰ ਨਹੀਂ ਕਹਿੰਦੇ ਕਿ ਪਸ਼ੂਆ ਪਸ਼ੂਆਂ ਵਾਲੇ ਕੰਮ ਕਰ। ਕਦੀ ਆਪਾਂ ਕੁੱਤੇ ਨੂੰ ਕਹਿੰਦੇ ਕਿ ਕੁੱਤਿਆਂ ਕੁੱਤੇ ਵਾਲੇ ਕੰਮ ਕਰ। ਕਿਸੇ ਜਾਨਵਰ ਭੇਡੇ ਨੂੰ ਆਪਾਂ ਕਹਿੰਦੇ ਕਿ ਕਿਸੇ ਨੂੰ ਕੋਈ ਜਿਹੜਾ ਵੀ ਪਸ਼ੂ ਪੰਛੀ ਕਿ ਤੂੰ ਐ ਪੰਜ ਪੰਜ ਪਸ਼ੂਆਂ ਵਾਲੇ ਕੰਮ ਕਰ, ਤੂੰ ਕੁੱਤਿਆਂ ਵਾਲੇ ਕੰਮ ਕਰ। ਤੇ ਮਹਾਰਾਜ ਦੀ ਬਾਣੀ ਵੀ ਜੇ ਸਾਧ ਸੰਗਤ ਜੀ ਇਨਸਾਨ ਨੂੰ ਕਹਿੰਦੀ, ਸਿਰਫ ਇਨਸਾਨ ਨੂੰ ਸਮਝਾਇਆ ਜਾਂਦਾ ਕਿ ਬੰਦਿਆਂ ਵਾਲੇ ਕੰਮ ਕਰ। ਜੇ ਬੰਦਾ ਬੰਦਿਆਂ ਵਾਲੇ ਕੰਮ ਨਹੀਂ ਕਰਦਾ ਤੇ ਮਹਾਰਾਜ ਦੀ ਬਾਣੀ ਜਿਹੜੀ ਇਸ ਕਰਕੇ ਸਾਡੇ ਚਪੇੜੇ ਮਾਰਦੀ ਆ, ਕਿਉਂਕਿ ਬੰਦਾ ਬੰਦਿਆਂ ਵਾਲੇ ਕੰਮ ਨਹੀਂ ਕਰ ਰਿਹਾ। ਇਸ ਜੂਨੀ ਵਿੱਚ ਵੀ ਆ ਕੇ ਇਨਸਾਨ ਇਨਸਾਨਾਂ ਵਾਲੇ ਜੋ ਅਸਲ 'ਚ ਸਤਿਗੁਰ ਨੇ ਸਾਡੀ ਜੋ ਡਿਊਟੀ ਲਾਈ ਸੀ, ਜਦੋਂ ਮਨੁੱਖਾ ਜੀਵਨ ਜਦੋਂ ਮਿਲਿਆ ਵਾ ਇਨਸਾਨ ਨੂੰ, ਅਸੀਂ ਸੌ ਅਰਦਾਸਾਂ ਬੇਨਤੀਆਂ ਜਦੋਂ ਨੌ ਮਹੀਨੇ ਲਈ ਉਸ ਪ੍ਰਮਾਤਮਾ ਨੇ ਕਿਰਪਾ ਕੀਤੀ ਸੀ, ਮਾਂ ਦੀ ਕੁੱਖ ਦੇ ਵਿੱਚੋਂ ਬੱਚਾ ਲਟਕਿਆ ਹੁੰਦਾ ਤਾਂ ਉਹ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਦਾ, ਉਹ ਬੇਨਤੀਆਂ ਕਰਦਾ ਕਿ ਮਹਾਰਾਜ ਇਸ ਗਰਭ ਅਵਸਥਾ ਦੇ ਵਿੱਚੋਂ ਮੈਨੂੰ ਆਜ਼ਾਦ ਕਰ ਤੇ ਮੈਂ ਉਹ ਧਰਤੀ ਤੇ ਜਾ ਕੇ ਤੇਰਾ ਹਰ ਟਾਈਮ ਹਰ ਸਮੇਂ ਤੇਰਾ ਸਿਮਰਨ ਕਰਾਂਗਾ, ਮੈਂ ਤੇਰੀ ਬਾਣੀ ਪੜੂੰਗਾ, ਤੇਰੀ ਰਜ਼ਾ 'ਚ ਰਵਾਂਗਾ। ਸਤਿਗੁਰੂ ਜੀ, ਇਹ ਮਾਲਕ ਜੀ, ਰੱਬ ਜੀ, ਮੈਂ ਤੇਰੀ ਰਜ਼ਾ ਦੇ ਵਿੱਚ ਚੌਵੀ ਘੰਟੇ ਰਵਾਂਗਾ। ਤੇ ਉਹ ਰੂਹਾਂ ਧੰਨ ਹੁੰਦੀਆਂ ਨੇ, ਉਹ ਰੂਹਾਂ ਵਡਭਾਗੀਆਂ ਹੁੰਦੀਆਂ ਨੇ ਜਿਹੜੀਆਂ।